ਪੰਜ ਵਿਕਾਰਾਂ ਦਾ ਜ਼ਿਕਰ gurbani ਵਿੱਚ ਕਈ ਜਗ੍ਹਾ ਤੇ ਆਇਆ ਹੈ। ਇਹ ਪੰਜ ਵਿਕਾਰ ਹਨ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਇਹਨਾਂ ਪੰਜ ਵਿਕਾਰਾਂ ਵਿੱਚ ਸਭ ਤੋਂ ਪਹਿਲੀ ਥਾਂ ਕਾਮ ਨੂੰ ਹੀ ਦਿੱਤੀ ਜਾਂਦੀ ਹੈ। Gurbani ਵਿੱਚ ਕਾਮ ਨੂੰ ਸੰਬੋਧਨ ਕਰਦੇ ਹੋਏ ਇਹ ਆਇਆ ਹੈ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣਹ, ਚਿਤ ਹਰਣੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਿਦਾਰਣਹ, ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਣਹ, ਤਵ ਭੈ ਵਿਮੁੰਚਿਤ ਸਾਧ ਸੰਗਮ ਓਟ ਨਾਨਕ ਨਾਰਾਇਣ। ਹੇ ਕਾਮ, ਤੂੰ ਨਰਕ ਵਿੱਚ ਪਹੁੰਚਾ ਦੇਣ ਵਾਲਾ ਹੈ, ਤੂੰ ਬਹੁਤ ਸਾਰੀਆਂ ਜੂਨੀਆਂ ਵਿੱਚ ਭਟਕਾਉਣ ਵਾਲਾ ਹੈ, ਤੂੰ ਚਿੱਤ ਨੂੰ ਚੋਰੀ ਕਰ ਲੈਂਦਾ ਹੈ, ਚਿੱਤ ਦੀ ਚੋਰੀ ਕਰ ਲੈਂਦਾ ਹੈ, ਚਿੱਤ ਨੂੰ ਹਰ ਲੈਂਦਾ ਹੈ। ਤਿੰਨਾਂ ਲੋਕਾਂ ਵਿੱਚ ਤੇਰੀ ਪਹੁੰਚ ਹੈ। ਤੂੰ ਜਪ ਤਪ ਤੇ ਸੀਲ ਦਾ ਨਾਸ਼ ਕਰਨ ਵਾਲਾ ਹੈ। ਤੇਰਾ ਸੁੱਖ ਜੋ ਲੋਕਾਂ ਨੂੰ ਮਹਿਸੂਸ ਹੁੰਦਾ ਹੈ, ਉਹ ਬਹੁਤ ਥੋੜਾ ਜਿਹਾ ਹੀ ਹੈ, ਥੋੜੇ ਸਮੇਂ ਵਾਸਤੇ ਹੀ ਹੈ। ਤੂੰ ਆਚਰਣ ਦੇ ਧਨ ਦਾ, ਕੋਈ ਵੀ ਧਨ ਹੋਵੇ, ਉਸ ਧਨ ਦਾ ਨਾਸ਼ ਕਰਨ ਵਾਲਾ ਹੈ। ਤੂੰ ਚੰਚਲ ਹੈ ਤੇ ਊਚ ਨੀਚ ਹਰ ਜਗ੍ਹਾ ਤੇ ਸਮਾਣ ਵਾਲਾ ਹੈ। ਤੇਰੇ ਭੈ ਤੋਂ ਮੁਕਤੀ ਸਾਧ ਦੀ ਸੰਗਤ ਵਿੱਚ ਹੀ ਹੋ ਸਕਦੀ ਹੈ। ਨਾਨਕ ਦੇਵ ਜੀ ਮਹਾਰਾਜ ਸਤਿਗੁਰੂ ਕਹਿੰਦੇ ਹਨ ਕਿ ਓਟ ਬਸ ਨਾਰਾਇਣ ਦੀ ਹੈ, ਓਟ ਪ੍ਰਭੂ ਦੀ, ਵਾਹਿਗੁਰੂ ਦੀ, ਅਕਾਲ ਪੁਰਖ ਦੀ ਹੈ। ਕਾਮ ਦੇ ਵਿਕਾਰ ਤੋਂ ਜੇ ਕੋਈ ਦੂਸ਼ਿਤ ਹੋ ਜਾਵੇ, ਹੋ ਸਕਦਾ ਹੈ ਉਹ ਬਹੁਤ ਜਲਦੀ ਸੰਭਲ ਜਾਵੇ, ਹੋ ਸਕਦਾ ਹੈ ਉਹ ਕਾਫੀ ਦੇਰ ਬਾਅਦ ਸੰਭਲੇ ਤੇ ਹੋ ਸਕਦਾ ਉਹ ਕਦੇ ਵੀ ਨਾ ਸੰਭਲੇ। Gurbani ਵਿੱਚ ਇੱਕ ਅਜਿਹੇ ਮਨੁੱਖ ਦਾ ਜ਼ਿਕਰ ਆਉਂਦਾ ਹੈ ਜੋ ਕਾਮ ਦੇ ਵਿਕਾਰ ਤੋਂ ਦੂਸ਼ਿਤ ਹੋਇਆ ਤੇ ਕਾਫੀ ਸਮੇਂ ਬਾਅਦ ਸੰਭਲਿਆ। ਉਹਦਾ ਨਾਮ ਸੀ Ajamal. ਭਾਈ ਗੁਰਦਾਸ ਜੀ ਨੇ ਆਪਣੀ 10ਵੀਂ ਵਾਰ ਦੀ 20ਵੀਂ ਪੌੜੀ ਦੇ ਵਿੱਚ Ajamal ਦਾ ਹੀ ਜ਼ਿਕਰ ਕੀਤਾ। ਭਾਈ ਗੁਰਦਾਸ ਜੀ ਨੇ ਲਿਖਿਆ, ਪਤਿਤ Ajamal ਪਾਪ ਕਰ ਜਾਏ ਕਲਾਵਤਨੀ ਦੇ ਰਹਿਆ, ਗੁਰ ਤੇ ਬੇਮੁਖ ਹੋਏ ਕੈ ਪਾਪ ਕਮਾਵੈ ਦੁਰਮਤ ਦਹਿਆ, ਬਿਰਥਾ ਜਨਮ ਗਵਾਇਨ ਭਵਜਲ ਅੰਦਰ ਫਿਰਦਾ ਵਹਿਆ, ਛੇ ਪੁੱਤ ਜਾਏ ਵੇਸੁਆ ਪਾਪਾਂ ਦੇ ਫਲ ਇੱਛੇ ਲਹਿਆ, ਪੁੱਤ ਉਪੰਨਾ ਸਤਵਾਂ ਨਾਉ ਧਰਨੋ ਚਿਤ ਉਮਹਿਆ, ਗੁਰੂ ਦੁਆਰੈ ਜਾਇ ਕੈ ਗੁਰਮੁਖ ਨਾਉ ਨਾਰਾਇਣ ਕਹਿਆ। ਅੰਤ ਕਾਲ ਜਮਦੂਤ ਵੇਖ ਪੁੱਤ ਨਰਾਇਣ ਬੋਲੇ ਛਹਿਆ। ਜਮਗਣ ਮਾਰੇ ਹਰ ਜਨਾ ਗਿਆ ਸੁਰਗ ਜਮ ਡੰਡ ਨਾ ਸਹਿਆ, ਨਾਇ ਲਏ ਦੁਖ ਡੇਰਾ ਢਹਿਆ। ਪਹਿਲੀ ਲਾਈਨ ਵਿੱਚ ਭਾਈ ਗੁਰਦਾਸ ਜੀ ਨੇ ਕਿਹਾ ਪਤਿਤ Ajamal। ਪਤਿਤ ਦਾ ਮਤਲਬ ਹੈ ਜੋ ਪਤਿਤ ਹੋ ਗਿਆ, ਜੋ ਗਿਰ ਗਿਆ, ਜੋ ਧਰਮ ਦੇ ਰਸਤੇ ਤੋਂ ਗਿਰ ਪਿਆ। Ajamal ਨੂੰ ਪਤਿਤ ਕਹਿਣ ਦਾ ਕਾਰਨ ਹੈ ਕਿ Ajamal ਕਿਸੇ ਵੇਲੇ ਬਹੁਤ ਹੀ ਧਾਰਮਿਕ ਤੇ ਵਿਦਵਾਨ ਵਿਅਕਤੀ ਸੀ। ਤਪਸਵੀ ਬ੍ਰਾਹਮਣ ਮਾਤਾ ਪਿਤਾ ਦਾ ਇਹ ਪੁੱਤਰ ਸੀ। ਜਪ ਤਪ ਕਰਨਾ, ਧਾਰਮਿਕ ਕਰਮ ਕਰਨਾ, ਪੁੰਨ ਦਾਨ ਕਰਨਾ, ਲੋਕਾਂ ਦਾ ਭਲਾ ਕਰਨਾ, ਸੱਚ ਬੋਲਣਾ, ਮਾਤਾ ਪਿਤਾ ਦੀ ਸੇਵਾ ਕਰਨੀ, ਗੁਰੂ ਦੀ ਸਿੱਖਿਆ ਸੁਣਨੀ, ਇਹ ਇਸ ਦਾ ਸੁਭਾਅ ਸੀ। ਧਾਰਮਿਕ ਪੁਸਤਕਾਂ, ਸ਼ਾਸਤਰਾਂ ਦਾ ਇਹ ਗਿਆਤਾ ਸੀ। ਚਾਰੇ ਪਾਸੇ ਇਹੋ ਜਿਹੇ ਵਿਅਕਤੀ ਦੀ ਸ਼ੋਭਾ ਜ਼ਰੂਰ ਫੈਲਦੀ ਹੈ ਔਰ ਇਸੀ ਫੈਲੀ ਹੋਈ ਸ਼ੋਭਾ ਦੇ ਕਾਰਨ ਇਹਦਾ ਅੱਛੀ ਜਗ੍ਹਾ ਦੇ ਉੱਤੇ ਇਸ ਦਾ ਵਿਆਹ ਹੋਇਆ। ਇਸ ਨੂੰ ਬੜੀ ਧਾਰਮਿਕ ਸੁਭਾਅ ਵਾਲੀ ਪਤਨੀ ਮਿਲੀ। ਕਹਿੰਦੇ ਨੇ ਇੱਕ ਵਾਰ ਇਹ ਜੰਗਲ ਵਿੱਚ ਗਿਆ ਲੱਕੜੀਆਂ ਲੈਣ ਵਾਸਤੇ। ਵਾਪਸੀ ਦੇ ਉੱਤੇ ਇਸਨੇ ਇੱਕ ਨੀਚ ਸੁਭਾਅ ਵਾਲੇ ਕਿਸੇ ਵਿਅਕਤੀ ਨੂੰ ਕਿਸੇ ਵੇਸਵਾ ਦੇ ਨਾਲ ਕਾਮ ਕ੍ਰੀੜਾ ਕਰਦੇ ਹੋਏ ਇਸਨੇ ਦੇਖਿਆ। ਸ਼ਾਸਤਰਾਂ ਦਾ ਗਿਆਨ ਭੁੱਲ ਕੇ, ਗੁਰੂ ਦੀ ਸਿੱਖਿਆ ਭੁੱਲ ਕੇ, ਧਰਮ ਕਰਮ ਭੁੱਲ ਕੇ ਬਸ ਇਹ ਉਸ ਵੇਸਵਾ ਦਾ ਹੀ ਚਿੰਤਨ ਕਰਨ ਲੱਗ ਪਿਆ। ਘਰ ਵਾਪਸ ਤੇ ਆ ਗਿਆ, ਪਰ ਮਨ ਵਿੱਚ ਵੇਸਵਾ ਦਾ ਖਿਆਲ ਬਣਿਆ ਰਿਹਾ ਕਿ ਕਿਸੇ ਤਰੀਕੇ ਨਾਲ ਉਹ ਮੈਨੂੰ ਪ੍ਰਾਪਤ ਹੋ ਜਾਵੇ। ਇਸਨੇ ਉਸ ਵੇਸਵਾ ਨੂੰ ਮਿਲਣਾ ਸ਼ੁਰੂ ਕੀਤਾ। ਅੱਛੇ ਅੱਛੇ ਕੱਪੜੇ ਉਸ ਨੂੰ ਤੋਹਫੇ ਦੇ ਤੌਰ ਤੇ ਦੇਣੇ ਸ਼ੁਰੂ ਕੀਤੇ। ਕਦੀ ਉਸ ਨੂੰ ਧਨ ਦੇ ਆਉਂਦਾ, ਕਦੀ ਕੋਈ ਹੋਰ ਵਸਤੂ ਸੌਗਾਤ ਦੇ ਤੌਰ ਤੇ ਉਸ ਨੂੰ ਦੇ ਆਉਂਦਾ। ਕਰਦੇ ਕਰਦੇ ਇਸਨੇ ਆਪਣੇ ਪਿਤਾ ਦਾ ਕਾਫੀ ਸਾਰਾ ਧਨ ਉਸ ਵੇਸਵਾ ਦੇ ਉੱਤੇ ਲੁਟਾ ਦਿੱਤਾ। ਪਤਿਤ Ajamal ਪਾਪ ਕਰ ਜਾਏ ਕਲਾਵਤਣੀ ਦੇ ਰਹਿਆ। ਸਿਰਫ ਵੇਸਵਾ ਕੋਲ ਜਾਂਦਾ ਰਿਹਾ, ਇੱਥੇ ਤੱਕ ਹੀ ਗੱਲ ਨਾ ਮੁੱਕੀ। ਇਸਨੇ ਆਪਣੀ ਸਤਵੰਤੀ ਪਤਨੀ ਨੂੰ ਛੱਡ ਦਿੱਤਾ।
ਧਾਰਮਿਕ ਮਾਤਾ ਪਿਤਾ ਨੂੰ ਛੱਡ ਦਿੱਤਾ, ਘਰ ਨੂੰ ਛੱਡ ਦਿੱਤਾ, ਸਮਾਜ ਦੀ ਪਰਵਾਹ ਨਹੀਂ ਕੀਤੀ ਤੇ ਉਸ ਵੇਸਵਾ ਦੇ ਘਰ ਜਾ ਕੇ ਉਸ ਵੇਸਵਾ ਦੇ ਨਾਲ ਹੀ ਰਹਿਣ ਲੱਗ ਪਿਆ। ਗੁਰ ਤੇ ਬੇਮੁਖ ਹੋਏ ਕੈ ਪਾਪ ਕਮਾਵੈ ਦੁਰਮਤ ਦਹਿਆ। ਗੁਰੂ ਤੋਂ ਬੇਮੁਖ ਹੋ ਗਿਆ, ਗੁਰੂ ਦੀ ਸਿੱਖਿਆ ਨੂੰ ਇਸਨੇ ਭੁਲਾ ਦਿੱਤਾ ਤੇ ਬੁਰੀ ਮੱਤ ਚ ਲੱਗ ਕੇ ਪਾਪ ਕਮਾਉਣ ਦੇ ਵਿੱਚ ਹੀ ਇਹ ਰੁਚਿਤ ਹੋ ਗਿਆ। ਬਿਰਥਾ ਜਨਮ ਗਵਾਇਨ ਭਵਜਲ ਅੰਦਰ ਫਿਰਦਾ ਵਹਿਆ। ਆਪਣਾ ਜਨਮ ਇਹ ਵਿਅਰਥ ਵਿੱਚ ਹੀ ਗਵਾਉਣ ਲੱਗ ਪਿਆ ਤੇ ਭਵਜਲ ਵਿੱਚ, ਸੰਸਾਰ ਸਾਗਰ ਦੇ ਵਿੱਚ ਇਹ ਏਦਾਂ ਹੀ ਵਹਿੰਦਾ ਫਿਰਦਾ ਰਹਿਣ ਲੱਗ ਪਿਆ। ਹੁਣ ਇਹੋ ਜਿਹੇ ਵਿਅਕਤੀ ਦੀ ਬਦਨਾਮੀ ਵੀ ਬੜੀ ਹੋਈ। ਕਿੱਥੇ ਤਾਂ ਬਹੁਤ ਧਾਰਮਿਕ ਵਿਅਕਤੀ ਸੀ, ਕਿੱਥੇ ਉਹ ਵੇਸਵਾ ਦੇ ਕੋਲ ਹੀ ਰਹਿਣ ਲੱਗ ਪਿਆ, ਆਪਣੀ ਸਤਵੰਤੀ ਇਸਤਰੀ ਨੂੰ ਵੀ ਛੱਡ ਦਿੱਤਾ। ਔਰ ਪਾਪ ਕਰਨ ਤੋਂ ਇੱਥੇ ਹੀ ਨਾ ਰੁਕਿਆ, ਬਲਕਿ ਚੋਰੀ ਕਰਨੀ ਸ਼ੁਰੂ ਕਰ ਦਿੱਤੀ, ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ, ਜੂਆ ਖੇਡਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਜੇ ਕੋਈ ਭੁੱਲਾ ਭਟਕਾ ਮੁਸਾਫਰ ਇਸ ਦੇ ਕਾਬੂ ਆ ਜਾਵੇ, ਇਹ ਉਸ ਦਾ ਧਨ ਮਾਲ ਵੀ ਖੋਹਣ ਲੱਗ ਪਿਆ। Gurbani ਵਿੱਚ ਆਉਂਦਾ ਹੈ, Ajamal ਪਾਪੀ ਜੱਗ ਜਾਣੇ, ਯਾਨੀ ਇਹ ਪਾਪੀ ਸੀ, ਜੱਗ ਵੀ ਇਹ ਜਾਣਦਾ ਸੀ, ਇਹਦੇ ਆਸ-ਪਾਸ ਦਾ ਸਮਾਜ ਵੀ ਇਸ ਗੱਲ ਨੂੰ ਜਾਣਦਾ ਸੀ। ਕਈ ਹੁੰਦੇ ਹਨ, ਉਹ ਪਾਪ ਕਰਦੇ ਹਨ ਪਰ ਉਹਨਾਂ ਦੇ ਪਾਪ ਛੁਪ ਜਾਂਦੇ ਹਨ। ਕਈ ਪਾਪ ਕਰਦੇ ਹਨ, ਸੋਚਦੇ ਹਨ ਕਿਸੇ ਨੂੰ ਪਤਾ ਨਹੀਂ ਲੱਗੇਗਾ। ਹੱਟ ਪੱਟਣ ਬਿਜ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਚੋਰ ਚੋਰੀ ਕਰਦਾ ਹੈ, ਆਸ-ਪਾਸ ਦੇਖਦਾ ਕੋਈ ਵੇਖ ਤਾਂ ਨਹੀਂ ਰਿਹਾ। ਜਦੋਂ ਉਸਨੂੰ ਯਕੀਨ ਹੋ ਜਾਂਦਾ ਕਿ ਕੋਈ ਵੇਖ ਨਹੀਂ ਰਿਹਾ ਤਾਂ ਉਹ ਨਿਸ਼ਚਿੰਤ ਹੋ ਜਾਂਦਾ, ਚਿੰਤਾ ਤੋਂ ਮੁਕਤ ਹੋ ਜਾਂਦਾ। ਪਰ ਉਹ ਇਹ ਨਹੀਂ ਸੋਚਦਾ ਕਿ ਪਰਮਾਤਮਾ ਤਾਂ ਮੈਨੂੰ ਵੇਖ ਰਿਹਾ। ਸ਼ਾਇਦ ਉਹ ਸੋਚਦਾ ਕਿ ਪਰਮਾਤਮਾ ਵੇਖਦਾ ਤੇ ਪਰਮਾਤਮਾ ਨੇ ਕਿਹੜਾ ਆ ਕੇ ਸਮਾਜ ਦੇ ਲੋਕਾਂ ਨੂੰ ਕਹਿਣਾ ਹੈ ਕਿ ਚੋਰੀ ਇਸਨੇ ਕੀਤੀ, ਅਪਰਾਧ ਇਸਨੇ ਕੀਤਾ, ਪਾਪ ਇਸਨੇ ਕੀਤਾ। ਤਾਂ ਇਸ ਪ੍ਰਕਾਰ ਕੁਝ ਲੋਕ ਸੋਚਦੇ ਹਨ, ਕੁਝ ਕੀ ਬਲਕਿ ਬਹੁਤ ਸਾਰੇ ਲੋਕ ਇਹ ਸੋਚਦੇ ਹਨ ਕਿ ਉਹਨਾਂ ਦੇ ਪਾਪ ਛੁਪ ਗਏ। ਔਰ ਅਸੀਂ ਦੇਖਿਆ ਕਿ ਕੀਤੇ ਹੋਏ ਪਾਪ ਇਸ ਤਰ੍ਹਾਂ ਕੁਝ ਕੁਝ ਛੁਪਦੇ ਹੋਏ ਵੀ ਸਾਨੂੰ ਲੱਗਦਾ ਹੈ ਕਿ ਛੁਪ ਗਏ ਹਨ। ਪਰ Ajamal ਇਸ ਤਰ੍ਹਾਂ ਦਾ ਸੀ ਕਿ ਉਸਦੇ ਪਾਪ ਛੁਪੇ ਹੋਏ ਨਹੀਂ ਸਨ, ਉਹ ਪ੍ਰਤੱਖ ਹੋ ਚੁੱਕੇ ਸਨ ਲੋਕਾਂ ਨੂੰ। ਇਸੇ ਕਰਕੇ ਮਹਾਰਾਜ ਨੇ ਕਿਹਾ ਨਾ, Ajamal ਪਾਪੀ ਜੱਗ ਜਾਣੇ। ਸੰਸਾਰ, ਜਗਤ, ਉਹਦੇ ਆਸ-ਪਾਸ ਦਾ ਸਮਾਜ ਇਹ ਜਾਣਦਾ ਸੀ ਕਿ ਇਹ ਪਾਪੀ ਵਿਅਕਤੀ ਹੈ।
ਉਹੋ ਜਿਹੀ ਸਥਿਤੀ ਵਿੱਚ ਇਹ ਆਪਣਾ ਜਨਮ ਵਿਰਥਾ ਹੀ ਗਵਾ ਰਿਹਾ ਸੀ। ਔਰ ਉਸ ਵੇਸਵਾ ਦੇ ਨਾਲ ਰਹਿੰਦੇ ਰਹਿੰਦੇ ਛੇ ਪੁੱਤ ਜਾਏ ਵੇਸਵਾ, ਪਾਪਾਂ ਦੇ ਫਲ ਇੱਛੇ ਲਹਿਆ। ਵੇਸਵਾ ਨੇ Ajamal ਦੇ ਛੇ ਪੁੱਤਰ ਪੈਦਾ ਕੀਤੇ, ਮਾਨੋ ਉਸਨੇ ਆਪਣੇ ਪਾਪਾਂ ਦੇ ਇੱਛਤ ਫਲ ਲੈ ਲਏ। ਪਾਪਾਂ ਦੇ ਫਲ ਇਸ ਕਰਕੇ ਕਿ ਜਿਸ ਤਰ੍ਹਾਂ ਦਾ ਜੀਵਨ ਉਹ ਬਤੀਤ ਕਰਨ ਲੱਗ ਪਿਆ ਸੀ Ajamal, ਉਹਦੀ ਔਲਾਦ ਵੀ ਉਸ ਤਰ੍ਹਾਂ ਦੀ ਹੋ ਗਈ। ਮਾਂ-ਬਾਪ ਨੂੰ ਦੇਖ ਦੇਖ ਕੇ ਔਲਾਦ ਵੀ ਉਸ ਹਿਸਾਬ ਦੀ ਹੋ ਗਈ। ਤਾਂ ਸਮਝੋ ਕਿ ਉਸਨੂੰ ਉਹਦੇ ਪਾਪਾਂ ਦੇ ਫਲ ਮਿਲਣ ਲੱਗ ਪਏ। ਪੁੱਤ ਉਪੰਨਾ ਸਤਵਾਂ, ਨਾਉ ਧਰਨ ਨੂੰ ਚਿੱਤ ਉਮਹਿਆ। ਜਦੋਂ ਉਹਦੇ ਘਰ ਸੱਤਵਾਂ ਪੁੱਤਰ ਪੈਦਾ ਹੋਇਆ ਤਾਂ ਉਹਦੇ ਮਨ ਵਿੱਚ ਉਤਸ਼ਾਹ ਪੈਦਾ ਹੋਇਆ, ਉਮਾਹ ਪੈਦਾ ਹੋਇਆ ਕਿ ਮੈਂ ਆਪਣੇ ਪੁੱਤਰ ਦਾ ਕੋਈ ਅੱਛਾ ਜਿਹਾ ਨਾਮ ਰੱਖਾਂ। ਭਾਗਵਤ ਪੁਰਾਣ ਵਿੱਚ 10 ਪੁੱਤਰ ਉਸ ਵੇਸਵਾ ਤੋਂ ਹੋਏ ਲਿਖੇ ਹਨ। ਭਾਈ ਗੁਰਦਾਸ ਜੀ ਨੇ ਸੱਤ ਪੁੱਤਰਾਂ ਦਾ ਜ਼ਿਕਰ ਕੀਤਾ। ਇਹ ਜਦੋਂ ਸੱਤਵਾਂ ਪੁੱਤਰ ਹੋਇਆ, ਉਹਦੇ ਨਾਮ ਵਾਸਤੇ ਇਹਦੇ ਮਨ ਵਿੱਚ ਉਤਸ਼ਾਹ ਪੈਦਾ ਹੋਇਆ ਕਿ ਮੈਂ ਇਹਦਾ ਕੋਈ ਅੱਛਾ ਜਿਹਾ ਨਾਮ ਰੱਖਾਂ। ਗੁਰੂ ਦੁਆਰੈ ਜਾਇ ਕੈ ਗੁਰਮੁਖ ਨਾਉ ਨਾਰਾਇਣ ਕਹਿਆ। ਗੁਰੂ ਦੇ ਦੁਆਰੇ ਤੇ ਗਿਆ ਕਿ ਮੇਰੇ ਪੁੱਤਰ ਦਾ ਕੋਈ ਅੱਛਾ ਜਿਹਾ ਨਾਮ ਰੱਖੋ। ਤਾਂ ਗੁਰੂ ਨੇ ਇਹਦੇ ਪੁੱਤਰ ਦਾ ਨਾਮ ਨਾਰਾਇਣ ਰੱਖ ਦਿੱਤਾ। ਅਸੀਂ ਕਈ ਵਾਰ ਸੋਚਦੇ ਹਾਂ ਨਾਮ ਵਿੱਚ ਕੀ ਪਿਆ, ਜੋ ਮਰਜ਼ੀ ਨਾਮ ਰੱਖ ਦਿਓ। ਲੇਕਿਨ ਅਸੀਂ ਜਦੋਂ ਆਪਣੇ ਬਜ਼ੁਰਗਾਂ ਵੱਲ ਝਾਤੀ ਮਾਰਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਉਹ ਆਪਣੇ ਬੱਚਿਆਂ ਦਾ ਨਾਮ ਧਾਰਮਿਕ ਹਸਤੀਆਂ, ਭਗਤਾਂ ਦੇ ਨਾਮ ਤੇ, ਪ੍ਰਮਾਤਮਾ ਦੇ ਨਾਮ ਤੇ ਰੱਖਦੇ ਸਨ। ਭਾਵ ਇਹੀ ਹੁੰਦਾ ਸੀ ਕਿ ਜਿੰਨੀ ਵਾਰ ਵੀ ਉਹ ਆਪਣੇ ਪੁੱਤਰ ਨੂੰ ਉਹਦਾ ਨਾਮ ਲੈ ਕੇ ਬੁਲਾਣਗੇ, ਉਨੀ ਵਾਰ ਉਹਨਾਂ ਦੇ ਮੂੰਹ ਤੋਂ ਪਰਮਾਤਮਾ ਦਾ ਹੀ ਨਾਮ ਨਿਕਲੇਗਾ। ਕੁਝ ਇਸ ਤਰ੍ਹਾਂ ਦੀ ਭਾਵਨਾ ਹੋਇਆ ਕਰਦੀ ਸੀ। ਅੱਜ ਅਸੀਂ ਦੇਖਦੇ ਹਾਂ ਬੱਚਿਆਂ ਦੇ ਬੜੇ ਅਜੀਬ ਜਿਹੇ ਨਾਮ ਰੱਖ ਦਿੱਤੇ ਜਾਂਦੇ ਨੇ। ਚਿੰਟੂ, ਚਿੰਟੂ ਵੀ ਕੋਈ ਨਾਮ ਹੋਇਆ? ਪਰ ਚੱਲਦਾ ਹੈ, ਬਹੁਤ ਪ੍ਰਚਲਿਤ ਨਾਮ ਹੈ। ਹੁਣ ਚਿੰਟੂ ਨਾਮ ਬੋਲਣ ਨਾਲ ਸਾਡੇ ਮਨ ਵਿੱਚ ਕੋਈ ਅੱਛੀ ਭਾਵਨਾ ਨਹੀਂ ਪੈਦਾ ਹੋ ਰਹੀ। ਪਰ ਮੰਨ ਲਓ ਜੇ ਕਿਸੇ ਬੱਚੇ ਦਾ ਨਾਮ ਭਗਵਾਨ ਰੱਖਿਆ, ਜਿੰਨੀ ਵਾਰ ਅਸੀਂ ਉਸ ਬੱਚੇ ਨੂੰ ਬੁਲਾਵਾਂਗੇ ਭਗਵਾਨ, ਭਗਵਾਨ ਕਹਿ ਕੇ, ਸਾਡੇ ਮੂੰਹ ਚੋਂ ਪਰਮਾਤਮਾ ਦਾ ਨਾਮ ਨਿਕਲ ਰਿਹਾ। ਬੇਸ਼ੱਕ ਉਹ ਅਸੀਂ ਉਸ ਵੇਲੇ ਪਰਮਾਤਮਾ ਨੂੰ ਨਹੀਂ ਬੁਲਾ ਰਹੇ, ਉਸ ਬੱਚੇ ਨੂੰ ਬੁਲਾ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹ ਭਾਵਨਾ ਸਾਡੇ ਅੰਦਰ ਘਰ ਕਰਦੀ ਜਾਏਗੀ ਆਸਤਾ ਆਸਤਾ। ਕੁਝ ਇਸ ਤਰ੍ਹਾਂ ਦਾ ਹੀ ਸੋਚਿਆ ਹੋਏਗਾ, Ajamal ਦੇ ਪੁੱਤਰ ਦਾ ਨਾਮ ਗੁਰਮੁਖ ਨੇ ਨਾਰਾਇਣ ਰੱਖ ਦਿੱਤਾ। ਹੁਣ Ajamal ਬੁੱਢਾ ਹੋ ਗਿਆ। ਆਪਣੇ ਪੁੱਤਰ ਨਾਲ, ਜੋ ਸੱਤਵਾਂ ਪੁੱਤਰ ਭਾਈ ਗੁਰਦਾਸ ਜੀ ਅਨੁਸਾਰ ਉਹਦੇ ਪੈਦਾ ਹੋਇਆ, ਜਿਹਦਾ ਨਾਮ ਨਾਰਾਇਣ ਰੱਖਿਆ, ਇਹ ਉਸੀ ਦੇ ਪਿਆਰ ਵਿੱਚ ਮਸਤ ਹੋ ਗਿਆ ਤੇ ਬਾਕੀ ਸਾਰੇ ਕੰਮ ਇਸਨੇ ਭੁਲਾ ਦਿੱਤੇ। ਵੈਸੇ ਵੀ ਕਹਿੰਦੇ ਨੇ ਕਿ ਮਾਂ-ਬਾਪ ਨੂੰ ਸਭ ਤੋਂ ਛੋਟਾ ਬੇਟਾ ਜ਼ਿਆਦਾ ਪਿਆਰਾ ਹੁੰਦਾ ਹੈ।
ਉੱਠਦਾ ਬੈਠਦਾ ਆਪਣੇ ਬੱਚੇ ਨੂੰ ਹੀ ਇਸਨੇ ਲਾਡ ਕਰਨਾ, ਰੋਟੀ ਖਾਣੀ ਤਾਂ ਇਸਨੇ ਆਪਣੇ ਪੁੱਤਰ ਨਾਰਾਇਣ ਨੂੰ ਆਪਣੇ ਕੋਲ ਬਿਠਾ ਕੇ ਖਾਣਾ ਖਵਾਉਣਾ, ਉਸ ਦੇ ਨਾਲ ਖੇਡਣਾ, ਉਸ ਨਾਲ ਲਾਡ ਕਰਨਾ, ਹਮੇਸ਼ਾ ਉਸ ਨੂੰ ਕੋਸ਼ਿਸ਼ ਕਰਨੀ ਕਿ ਉਸ ਦੇ ਕੋਲ ਕੋਲ ਉਸਦਾ ਪੁੱਤਰ ਨਾਰਾਇਣ ਰਹੇ। ਇਹੋ ਜਿਹੀ ਸਥਿਤੀ ਵਿੱਚ Ajamal 88 ਸਾਲ ਦਾ ਬੁੱਢਾ ਹੋ ਗਿਆ। ਹੁਣ ਬੁਢਾਪਾ ਐਸੀ ਚੀਜ਼ ਹੈ ਜਿਹਦੇ ਵਿੱਚ ਬਹੁਤ ਕਸ਼ਟ ਆਉਂਦੇ ਨੇ। Gurbani ਵਿੱਚ ਆਉਂਦਾ ਹੈ, ਬੁਢਾਪੇ ਦਾ ਜ਼ਿਕਰ ਕਰਦੇ, ਨੈਣੋ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ ਪਰਾਨੀ। ਬੁਢਾਪੇ ਵਿੱਚ ਅੱਖਾਂ ਚੋਂ ਪਾਣੀ ਵਗਦਾ ਰਹਿੰਦਾ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ, ਵਾਲ ਸਫੇਦ ਹੋ ਜਾਂਦੇ ਹਨ, ਬਲਗਮ ਕਰਕੇ ਗਲਾ ਰੁਕ ਜਾਂਦਾ ਹੈ, ਬੋਲਿਆ ਨਹੀਂ ਜਾਂਦਾ, ਕੁਝ ਵੀ ਉਚਾਰਿਆ ਨਹੀਂ ਜਾਂਦਾ। ਇਹ ਬੁਢਾਪੇ ਦੀ ਹਾਲਤ। ਐਸੀ ਹੀ ਸਥਿਤੀ ਦੇ ਵਿੱਚ Ajamal ਪਹੁੰਚ ਗਿਆ। 88 ਸਾਲ ਦਾ ਬੁੱਢਾ ਹੋ ਗਿਆ Ajamal. ਬੁਢਾਪੇ ਦੀਆਂ ਅਲਾਮਤਾਂ, ਬੁਢਾਪੇ ਦੀਆਂ ਤਕਲੀਫਾਂ ਸਹਿੰਦਾ ਹੋਇਆ ਇਹ ਆਪਣੀ ਜ਼ਿੰਦਗੀ ਦੇ ਬਾਕੀ ਦੇ ਦਿਨ ਗਿਣਨ ਲੱਗ ਪਿਆ। ਕਹਿੰਦੇ ਨੇ ਆਪਣੇ ਘਰ ਦੇ ਅੰਦਰ ਇਹ ਲੇਟਿਆ ਹੋਇਆ ਸੀ, ਕੁਝ ਦੂਰੀ ਉੱਤੇ ਇਸ ਦਾ ਲਾਡਲਾ ਪੁੱਤਰ ਨਾਰਾਇਣ ਖੇਡ ਰਿਹਾ ਸੀ। ਅੰਤ ਕਾਲ ਜਮਦੂਤ ਵੇਖ ਪੁੱਤ ਨਾਰਾਇਣ ਬੋਲੇ ਛਹਿਆ। ਇਹਨੇ ਵੇਖਿਆ ਕਿ ਜਮਦੂਤ ਇਸ ਨੂੰ ਲੈਣ ਵਾਸਤੇ ਆ ਗਏ ਹਨ, ਇਸ ਦੀ ਮੌਤ ਆ ਗਈ ਹੈ ਤੇ ਉਹ ਜਮਦੂਤ ਇਸ ਨੂੰ ਨਰਕਾਂ ਵਿੱਚ ਸੁੱਟਣ ਵਾਸਤੇ ਉੱਥੇ ਪਹੁੰਚ ਗਏ ਹਨ। ਮੌਤ ਤੋਂ ਵੱਡੇ ਵੱਡੇ ਧੀਰਜਵਾਨ ਘਬਰਾ ਜਾਂਦੇ ਹਨ, ਵੱਡੇ ਵੱਡੇ ਗਿਆਨੀਆਂ ਦਾ ਗਿਆਨ ਖਤਮ ਹੋ ਜਾਂਦਾ ਜਦੋਂ ਮੌਤ ਨੂੰ ਆਪਣੇ ਸਾਹਮਣੇ ਵੇਖਦੇ ਹਨ। ਤੇ Ajamal ਦੀ ਤਾਂ ਗਿਣਤੀ ਹੀ ਕੀ ਸੀ। ਜਦੋਂ ਇਸਨੇ ਆਪਣੀ ਮੌਤ ਨੂੰ ਪ੍ਰਤੱਖ ਵੇਖਿਆ ਤਾਂ ਇਸਨੇ ਘਬਰਾਹਟ ਦੇ ਵਿੱਚ ਆ ਕੇ ਆਪਣੇ ਪੁੱਤਰ ਨੂੰ ਆਵਾਜ਼ ਲਗਾਈ, ਨਾਰਾਇਣ ਨਾਰਾਇਣ। ਬਸ ਉਸ ਪਲ, ਉਸ ਘੜੀ ਵਿੱਚ ਜਦੋਂ ਇਸਨੇ ਆਪਣੇ ਪੁੱਤਰ ਨੂੰ ਆਵਾਜ਼ ਲਗਾਈ ਤਾਂ ਇਹਦੇ ਪੁਰਾਣੇ ਸੰਸਕਾਰ ਜਾਗ ਪਏ। ਕਿਸੇ ਵੇਲੇ ਤਾਂ ਧਾਰਮਿਕ ਪੁਰਸ਼ ਸੀ ਨਾ ਇਹ, ਕਿਸੇ ਵੇਲੇ ਤਾਂ ਇਹ ਮਾਤਾ ਪਿਤਾ ਦੀ, ਜੋ ਤਪਸਵੀ ਮਾਤਾ ਪਿਤਾ ਸਨ, ਉਸ ਦੀ ਸੇਵਾ ਕਰਨ ਵਾਲਾ ਧਾਰਮਿਕ ਵਿਅਕਤੀ ਸੀ। ਕਿਸੇ ਵੇਲੇ ਤਾਂ ਇਹ ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣਨ ਵਾਲਾ ਤੇ ਉਸ ਤੇ ਅਮਲ ਕਰਨ ਦੀ ਕੋਸ਼ਿਸ਼ ਕਰਨ ਵਾਲਾ ਨੌਜਵਾਨ ਸੀ। ਕਿਸੇ ਵੇਲੇ ਇਹ ਸ਼ਾਸਤਰਾਂ ਦਾ ਗਿਆਤਾ ਸੀ।
ਉਹ ਪੁਰਾਣੇ ਸੰਸਕਾਰ ਇਸ ਦੇ ਜਾਗੇ ਔਰ ਉਹਨਾਂ ਸੰਸਕਾਰਾਂ ਨੂੰ ਜਿਹੜੇ ਇਸਨੇ ਆਪਣੇ ਚਿੱਤ ਦੇ ਵਿੱਚ ਕਿਤੇ ਦਬਾ ਰੱਖੇ ਸਨ, ਜਾਗਿਆ ਹੋਇਆ ਦੇਖ ਕੇ, ਉਹਨਾਂ ਸੰਸਕਾਰਾਂ ਨੂੰ ਜਾਗਿਆ ਹੋਇਆ ਦੇਖ ਕੇ ਇਸ ਨੂੰ ਗਿਆਨ ਹੋਇਆ ਕਿ ਇਹ ਸਭ ਕੁਝ ਵਿਅਰਥ ਹੈ। ਜਿਹੜੇ ਪੁੱਤਰ ਨੂੰ ਇੰਨਾ ਲਾਡ ਕਰਦਾ ਰਿਹਾ, ਜਿਹੜੇ ਪੁੱਤਰ ਪਿੱਛੇ ਉਸਨੇ ਸਭ ਕੁਝ ਭੁਲਾ ਦਿੱਤਾ, ਉਹ ਪੁੱਤਰ ਦਾ ਪਿਆਰ ਵਿਅਰਥ ਹੈ। ਜਿਹੜੀ ਵੇਸ਼ਵਾ ਪਿੱਛੇ ਇਸਨੇ ਆਪਣੀ ਸਤਵੰਤੀ ਔਰਤ ਨੂੰ ਛੱਡ ਦਿੱਤਾ, ਬਜ਼ੁਰਗ ਤਪਸਵੀ ਮਾਤਾ ਪਿਤਾ ਨੂੰ ਛੱਡ ਦਿੱਤਾ, ਗੁਰੂ ਦੀ ਸਿੱਖਿਆ ਦਾ ਜਿਸਨੇ ਖਿਆਲ ਨਾ ਕੀਤਾ, ਜਿਸਨੇ ਸਮਾਜ ਵਿੱਚ ਆਪਣੀ ਬਣੀ ਹੋਈ ਇੱਜ਼ਤ ਦੀ ਪਰਵਾਹ ਨਾ ਕੀਤੀ, ਉਸ ਵੇਸਵਾ ਦਾ ਵੀ ਕੋਈ ਆਸਰਾ ਨਹੀਂ, ਐਸਾ ਉਸ ਨੂੰ ਉਸ ਘੜੀ ਵਿੱਚ ਅਹਿਸਾਸ ਹੋ ਗਿਆ ਜਦੋਂ ਇਸਨੇ ਆਪਣੀ ਮੌਤ ਪ੍ਰਤੱਖ ਮਹਿਸੂਸ ਕੀਤੀ। ਘਬਰਾਹਟ ਵਿੱਚ ਮੌਤ ਤੋਂ ਡਰ ਕੇ ਜੋ ਇਸਨੇ ਨਾਰਾਇਣ ਨਾਰਾਇਣ ਆਪਣੇ ਪੁੱਤਰ ਨੂੰ ਕਿਹਾ, ਪੁੱਤਰ ਨੂੰ ਬੁਲਾਉਣ ਵਾਸਤੇ ਇਹਨੇ ਨਾਰਾਇਣ ਨਾਰਾਇਣ ਕਿਹਾ, ਉਸ ਘੜੀ ਇਸ ਨੂੰ ਉਸ ਨਾਰਾਇਣ ਦੀ ਯਾਦ ਆ ਗਈ ਜਿਸ ਦਾ ਨਾਮ ਸਿਮਰਨ ਇਹ ਕਦੇ ਭਲੇ ਵੇਲੇ 'ਚ ਕਰਦਾ ਰਿਹਾ। ਜਿਸ ਨਾਰਾਇਣ ਨੂੰ, ਜਿਸ ਵਾਹਿਗੁਰੂ ਨੂੰ, ਜਿਸ ਅਕਾਲ ਪੁਰਖ ਨੂੰ ਇਹ ਜਵਾਨੀ ਵਿੱਚ ਸਿਮਰਦਾ ਸੀ, ਜਿਸ ਅਕਾਲ ਪੁਰਖ ਦੀ ਜਾਣਕਾਰੀ, ਜਿਸ ਅਕਾਲ ਪੁਰਖ ਦਾ ਗਿਆਨ ਇਸ ਨੂੰ ਇਸ ਦੇ ਗੁਰੂ ਨੇ ਦਿੱਤਾ ਸੀ, ਉਸ ਅਕਾਲ ਪੁਰਖ ਦਾ ਇਸ ਨੂੰ ਧਿਆਨ ਆ ਗਿਆ। ਉਸ ਅਕਾਲ ਪੁਰਖ ਦੀ ਯਾਦ ਇਹਦੇ ਮਨ ਵਿੱਚ ਪ੍ਰਗਟ ਹੋ ਗਈ। ਇਸ ਨੂੰ ਇੱਕਦਮ ਅਹਿਸਾਸ ਹੋ ਗਿਆ, ਉਸ ਸੱਚਾਈ ਦਾ ਪਤਾ ਲੱਗ ਗਿਆ ਕਿ ਆਖਰ ਦੇ ਵਿੱਚ, ਅੰਤਕਾਲ ਦੇ ਵਿੱਚ ਉਹ ਪਰਮਾਤਮਾ ਹੀ ਸਹਾਈ ਹੋਣਾ। ਔਰ ਉਹ ਨਾਰਾਇਣ ਜੋ ਇਹ ਪੁੱਤਰ ਨੂੰ ਨਾਰਾਇਣ ਨਾਰਾਇਣ ਕਹਿ ਰਿਹਾ ਸੀ, ਇਸ ਨੂੰ ਉਸ ਅਕਾਲ ਪੁਰਖ ਨਾਰਾਇਣ ਦੀ ਯਾਦ ਆ ਗਈ। ਭਾਈ ਗੁਰਦਾਸ ਜੀ ਲਿਖਦੇ ਨੇ ਕਿ ਜਮਗਣ ਮਾਰੇ ਹਰਜਨਾ ਗਿਆ ਸੁਰਗ ਜਮ ਡੰਡ ਨਾ ਸਹਿਆ। ਜਮਦੂਤ ਆਏ, ਕਥਾ ਇਹ ਕਹਿੰਦੀ ਹੈ ਕਿ ਜਮਦੂਤ ਆਏ ਇਸ ਨੂੰ ਲੈਣ ਵਾਸਤੇ, ਲੇਕਿਨ ਜਦੋਂ ਇਸਨੇ ਨਾਰਾਇਣ ਨਾਰਾਇਣ ਪਰਮਾਤਮਾ ਨੂੰ ਪੁਕਾਰਿਆ ਤਾਂ ਪਰਮਾਤਮਾ ਦੇ ਗਣ ਆਏ ਤੇ ਉਹਨਾਂ ਨੇ ਜਮਗਣਾਂ ਨੂੰ ਪਰਾਂ ਹਟਾ ਦਿੱਤਾ, ਜਮਗਣਾਂ ਨੂੰ ਉੱਥੋਂ ਭਜਾ ਦਿੱਤਾ। ਪਰਮਾਤਮਾ ਹੀ ਮਾਰਨ ਵਾਲਾ ਹੈ, ਪਰਮਾਤਮਾ ਹੀ ਪੈਦਾ ਕਰਨ ਵਾਲਾ ਹੈ। ਕਥਾ ਦਾ ਭਾਵ ਇਹ ਬਣਦਾ ਹੈ ਕਿ ਪਰਮਾਤਮਾ ਨੇ ਇਹ ਦੇਖ ਲਿਆ, ਇਹ ਸਮਝ ਲਿਆ, ਕਿਉਂਕਿ ਪਰਮਾਤਮਾ ਤੋਂ ਕੁਝ ਵੀ ਛੁਪਿਆ ਹੋਇਆ ਨਹੀਂ, ਇਸ ਨੇ ਆਪਣੇ ਕੀਤੇ ਹੋਏ ਪਾਪਾਂ ਦਾ ਪਸ਼ਚਾਤਾਪ ਕਰ ਲਿਆ।
ਇਸਨੇ ਸ਼ੁੱਧ ਮਨ ਦੇ ਨਾਲ ਪ੍ਰਮਾਤਮਾ ਨੂੰ ਯਾਦ ਕਰ ਲਿਆ, ਤਾਂ ਉਸਨੇ ਇਸ ਦੇ ਗੁਨਾਹਾਂ ਨੂੰ ਮਾਫ ਕਰ ਦਿੱਤਾ, ਕਿਉਂਕਿ ਪ੍ਰਮਾਤਮਾ ਐਸਾ ਹੈ ਕਿ ਸੱਚੇ ਦਿਲੋਂ ਪਸ਼ਚਾਤਾਪ ਕੀਤਾ ਜਾਏ ਤਾਂ ਉਹ ਪਾਪਾਂ ਦਾ ਨਾਸ ਕਰ ਦਿੰਦਾ ਹੈ। ਭਾਈ ਗੁਰਦਾਸ ਜੀ ਨੇ ਵੀ ਲਿਖਿਆ, ਨਾਇ ਲਏ ਦੁੱਖ ਡੇਰਾ ਢਹਿਆ। ਆਖਰੀ ਪੰਕਤੀ ਇਹੀ ਹੈ, ਨਾਇ ਲਏ ਦੁੱਖ ਡੇਰਾ ਢਹਿਆ। ਪਰਮਾਤਮਾ ਦੇ ਨਾਮ ਲੈਣ ਨਾਲ ਉਸ ਦੇ ਦੁੱਖਾਂ ਦਾ ਡੇਰਾ ਖਤਮ ਹੋ ਗਿਆ, ਢਹਿ ਗਿਆ। ਜਦੋਂ ਕੁਝ ਸੰਭਲਿਆ Ajamal ਇਸ ਘਟਨਾ ਤੋਂ ਬਾਅਦ, ਤਾਂ ਸੋਚ ਵਿਚਾਰ ਕਰਨ ਲੱਗਾ ਕਿ ਇਹ ਜੋ ਕੁਝ ਵਾਪਰਿਆ, ਇਹ ਜੋ ਮੈਂ ਜਮਦੂਤ ਦੇਖੇ, ਇਹ ਜੋ ਮੈਂ ਪ੍ਰਮਾਤਮਾ ਦੇ ਦੂਤ ਦੇਖੇ, ਇਹ ਸੱਚਮੁੱਚ ਹੋਇਆ ਕਿ ਮੈਂ ਕੋਈ ਸੁਪਨਾ ਵੇਖ ਰਿਹਾ ਸੀ? ਪਰ ਜੋ ਵੀ ਹੋਇਆ, ਮੈਨੂੰ ਇਹ ਅਹਿਸਾਸ ਹੋ ਗਿਆ ਕਿ ਮੈਂ ਆਪਣੀ ਜ਼ਿੰਦਗੀ ਪਾਪਾਂ ਦੇ ਵਿੱਚ ਵਿਅਰਥ ਹੀ ਗਵਾ ਲਈ ਹੈ। ਮੈਂ ਆਪਣੇ ਪਰਿਵਾਰ ਨੂੰ, ਧਾਰਮਿਕ ਮੇਰਾ ਪਰਿਵਾਰ ਸੀ, ਤਪਸਵੀ ਮੇਰੇ ਮਾਂ-ਬਾਪ ਸਨ, ਮੈਂ ਉਹਨਾਂ ਨੂੰ ਛੱਡ ਕੇ ਇਸ ਵੇਸਵਾ ਦੇ ਕੋਲ ਆ ਕੇ ਆਪਣਾ ਜੀਵਨ ਬਰਬਾਦ ਕਰ ਲਿਆ। ਬੁੱਢੇ ਬਾਰੇ ਮੇਰੇ ਮਾਂ-ਬਾਪ ਨੂੰ ਮੇਰੀ ਜ਼ਰੂਰਤ ਸੀ ਕਿ ਮੈਂ ਉਹਨਾਂ ਦੀ ਸੇਵਾ ਕਰਦਾ, ਮੈਂ ਉਹਨਾਂ ਦਾ ਤਿਆਗ ਕਰਕੇ ਇਹਦੇ ਦੁਆਰੇ ਆ ਕੇ ਬੈਠ ਗਿਆ। ਮੈਂ ਆਪਣੀ ਸਤਵੰਤੀ ਔਰਤ ਨੂੰ ਛੱਡ ਕੇ ਵੇਸਵਾ ਕੋਲ ਆ ਕੇ ਜਨਮ ਭ੍ਰਿਸ਼ਟ ਕਰ ਲਿਆ ਆਪਣਾ। ਸੱਚੇ ਦਿਲੋਂ ਇਹ ਪਸ਼ਚਾਤਾਪ ਕਰਨ ਵਾਸਤੇ ਇਹ ਨਿਕਲਿਆ, ਉੱਥੋਂ ਉੱਠਿਆ, ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਚੁੱਪਕੇ ਜੇ ਉਸ ਘਰ ਨੂੰ ਹਮੇਸ਼ਾ ਹਮੇਸ਼ਾ ਵਾਸਤੇ, ਵੇਸਵਾ ਦੇ ਘਰ ਨੂੰ ਹਮੇਸ਼ਾ ਹਮੇਸ਼ਾ ਵਾਸਤੇ ਛੱਡ ਕੇ ਤੁਰ ਗਿਆ। ਇਹ ਹਰਿਦੁਆਰ ਚਲੇ ਗਿਆ। ਉੱਥੇ ਪਾਪਾਂ ਦਾ ਪਸ਼ਚਾਤਾਪ ਕਰਦੇ ਹੋਏ ਇਸਨੇ ਨਾਮ ਸਿਮਰਨ ਦੇ ਵਿੱਚ ਬਾਕੀ ਜੋ ਥੋੜਾ ਜਿਹਾ ਸਮਾਂ ਰਹਿ ਗਿਆ ਸੀ, ਉਸ ਨੇ ਬਤੀਤ ਕੀਤਾ। ਹਰਿਦੁਆਰ ਗੰਗਾ ਦੇ ਕਿਨਾਰੇ ਹੀ ਇਸ ਦੀ ਮੌਤ ਹੋਈ। ਸਾਰੀ ਉਮਰ ਉਸਨੇ ਪਾਪ ਕੀਤੇ। ਸਾਰੀ ਉਮਰ ਪਾਪ ਕਰਨ ਤੋਂ ਬਾਅਦ ਘੜੀ ਦੀ ਘੜੀ ਬਸ ਕੁਝ ਸਕਿੰਟਾਂ ਦੇ ਵਕਫੇ ਦੇ ਵਿੱਚ ਇਸ ਨੂੰ ਹਕੀਕਤ ਦਾ ਅਹਿਸਾਸ ਹੋ ਗਿਆ। ਇਸਨੇ ਪਾਪਾਂ ਤੋਂ ਤੋਬਾ ਕੀਤੀ ਔਰ ਸੱਚੇ ਦਿਲੋਂ ਇਸਨੇ ਪ੍ਰਮਾਤਮਾ ਨੂੰ ਯਾਦ ਕੀਤਾ, ਤਾਂ ਇਸ ਦੇ ਕਸ਼ਟ ਦੂਰ ਹੋਏ, ਇਸ ਦੇ ਪਾਪ ਮਾਫ ਕੀਤੇ ਗਏ ਪ੍ਰਮਾਤਮਾ ਵੱਲੋਂ। ਅੱਜ ਜਦੋਂ ਅਸੀਂ ਆਪਣੇ ਆਸ-ਪਾਸ ਵੇਖਦੇ ਹਾਂ ਤਾਂ ਸਾਨੂੰ ਐਸੇ ਕਈ ਵਿਅਕਤੀ ਮਿਲਦੇ ਹਨ ਜਿਨ੍ਹਾਂ ਨੇ ਸਾਰੀ ਉਮਰ Ajamal ਵਾਂਗੂ ਪਾਪਾਂ ਦੇ ਵਿੱਚ ਹੀ ਗੁਜ਼ਾਰ ਦਿੱਤੀ। ਐਸੇ ਬੰਦੇ ਮਿਲਦੇ ਹਨ ਜਿਨ੍ਹਾਂ ਦੇ ਤਾਂ Ajamal ਤੋਂ ਵੀ ਜ਼ਿਆਦਾ ਪਾਪ ਹਨ, ਪਰ ਬੁੱਢੇ ਬਾਰੇ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਆਪਣਾ ਧਾਰਮਿਕ ਲਿਬਾਸ ਕਰ ਲਿਆ, ਉਹਨਾਂ ਦਾ ਪਹਿਰਾਵਾ ਧਾਰਮਿਕ ਲੋਕਾਂ ਵਰਗਾ ਹੋ ਗਿਆ, ਉਹਨਾਂ ਨੇ ਧਾਰਮਿਕ ਚਿੰਨ੍ਹ ਬਾਹਰ ਦੇ ਧਾਰਨ ਕਰ ਲਏ।
ਜੇ ਇਹਨਾਂ ਨੂੰ ਗੌਰ ਨਾਲ ਵੇਖਿਆ ਜਾਏ, ਇਹਨਾਂ ਚੋਂ ਬਹੁਤੇ ਸਾਨੂੰ ਪਤਾ ਲੱਗ ਜਾਂਦਾ ਕਿ ਉਹ ਅਸਲ ਵਿੱਚ ਧਾਰਮਿਕ ਹੋਏ ਹੀ ਨਹੀਂ। Gurbani ਚ ਆਉਂਦਾ, "ਸਾਂਪ ਕੁੰਚ ਛੋਡੈ, ਬਿਖ ਨਾਹੀ ਛਾਡੈ।" ਸੱਪ ਆਪਣੀ ਕੁੰਜ ਉਤਾਰ ਦਿੰਦਾ, ਉੱਪਰ ਵਾਲੀ ਚਮੜੀ ਉਹ ਉਤਾਰ ਦਿੰਦਾ, ਪਰ ਆਪਣੀ ਅੰਦਰ ਜੋ ਉਹਦੀ ਜ਼ਹਿਰ ਹੈ, ਉਹ ਆਪਣੀ ਵਿਸ਼, ਆਪਣੀ ਜ਼ਹਿਰ, ਉਸ ਨੂੰ ਉਹ ਛੱਡਦਾ ਨਹੀਂ, ਉਸ ਦਾ ਉਹ ਤਿਆਗ ਨਹੀਂ ਕਰਦਾ। ਅਸੀਂ ਆਪਣੇ ਆਸ-ਪਾਸ ਐਸੇ ਲੋਕ ਵੇਖਦੇ ਹਾਂ, ਸਾਰੀ ਉਮਰ ਪਾਪ ਕੀਤੇ, ਬੁੱਢੇ ਵਾਰੇ ਆ ਕੇ ਉਹਨਾਂ ਨੇ ਧਾਰਮਿਕ ਲੋਕਾਂ ਦਾ ਪਹਿਰਾਵਾ ਧਾਰਨ ਕਰ ਲਿਆ, ਧਾਰਮਿਕ ਲੋਕਾਂ ਵਰਗਾ ਉਹ ਕੋਸ਼ਿਸ਼ ਕਰਦੇ ਕਿ ਅਸੀਂ ਧਾਰਮਿਕ ਲੋਕਾਂ ਵਰਗੇ ਦਿਖੀਏ, ਧਾਰਮਿਕ ਚਿੰਨ੍ਹ ਉਹਨਾਂ ਨੇ ਧਾਰਨ ਕਰ ਲਏ, ਪਰ ਅੰਦਰ ਦੀ ਜ਼ਹਿਰ ਉਹਨਾਂ ਦੀ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਹੈ। ਉਹ ਕਹਿੰਦੇ ਨੇ, ਅਸੀਂ ਜੀ ਪਾਪ ਹੁਣ ਨਹੀਂ ਕਰਦੇ, ਅਸੀਂ ਪਾਪ ਛੱਡ ਦਿੱਤੇ। ਹਕੀਕਤ ਵੈਸੇ ਕੁਝ ਹੋਰ ਹੈ। ਹਕੀਕਤ ਇਹ ਹੈ ਕਿ ਹੁਣ ਉਹਨਾਂ ਦਾ ਸਰੀਰ ਪਾਪ ਕਰਨ ਵਾਸਤੇ ਤਿਆਰ ਨਹੀਂ, ਹੁਣ ਉਹਨਾਂ ਦੇ ਸਰੀਰ ਤੋਂ ਪਾਪ ਹੁੰਦਾ ਹੀ ਨਹੀਂ, ਹੁਣ ਉਹ ਪਾਪ ਕਰਨ ਜੋਗੇ ਰਹੇ ਹੀ ਨਹੀਂ। ਜਵਾਨੀ ਵਿੱਚ ਉਹ ਸ਼ਰਾਬ ਪੀਂਦੇ ਸੀ, ਇੱਕ ਇੱਕ ਬੋਤਲ ਇੱਕ ਇੱਕ ਵਾਰ ਚ ਸ਼ਰਾਬ ਦੀ ਪੀ ਜਾਂਦੇ ਸਨ। ਹੁਣ ਬੁੱਢੇ ਵਾਰੇ ਆ ਕੇ ਉਹਨਾਂ ਦਾ ਸਰੀਰ ਸ਼ਰਾਬ ਨੂੰ ਬਰਦਾਸ਼ਤ ਨਹੀਂ ਕਰਦਾ। ਜਵਾਨੀ ਵਿੱਚ ਉਹ ਚੋਰੀ ਕਰ ਲੈਂਦੇ ਸੀ, ਹੁਣ ਸਰੀਰ 'ਚ ਇੰਨੀ ਤਾਕਤ ਨਹੀਂ ਕਿ ਚੋਰੀ ਕਰ ਸਕਣ। ਉਦੋਂ ਡਾਕੇ ਮਾਰ ਲੈਂਦੇ ਸੀ, ਹੁਣ ਸਰੀਰ ਸਾਥ ਨਹੀਂ ਦਿੰਦਾ। ਉਦੋਂ ਠੱਗੀਆਂ ਮਾਰ ਲੈਂਦੇ ਸਨ, ਜੇ ਝਗੜਾ ਹੋ ਜਾਵੇ ਤਾਂ ਹੱਥਾਪਾਈ ਵੀ ਕਰ ਲੈਂਦੇ ਸਨ। ਹੁਣ ਬੁੱਢੇ ਵਾਰੇ ਪਤਾ ਕਿ ਜੇ ਅਸੀਂ ਕੁਝ ਕਰਾਂਗੇ, ਜੇ ਝਗੜਾ ਹੋ ਗਿਆ ਤਾਂ ਸਾਨੂੰ ਛਿੱਤਰ ਪੈਣਗੇ, ਸਾਨੂੰ ਜੁੱਤੀਆਂ ਪੈਣਗੀਆਂ, ਅਸੀਂ ਕੁਝ ਕਰ ਨਹੀਂ ਸਕਾਂਗੇ ਆਪਣੇ ਆਪ ਨੂੰ ਬਚਾਉਣ ਵਾਸਤੇ। ਹੋਰ ਵੀ ਪਾਪ ਜੋ ਉਹ ਜਵਾਨੀ ਵਿੱਚ ਕਰਦੇ ਸੀ, ਹੁਣ ਸਰੀਰ ਇਸ ਤਰ੍ਹਾਂ ਦਾ ਹੋ ਗਿਆ ਕਿ ਹੁਣ ਉਹ ਪਾਪ ਕਰਨ ਜੋਗੇ ਰਹੇ ਨਹੀਂ। ਲੇਕਿਨ ਮਨ ਵਿੱਚ ਪਾਪਾਂ ਦੀ ਲਾਲਸਾ ਹੈ ਤੇ ਉੱਤੋਂ ਇਹ ਵੀ ਲਾਲਸਾ ਹੈ ਉਹਨਾਂ ਦੇ ਕਿ ਲੋਕ ਸਾਡੀ ਇੱਜ਼ਤ ਕਰਨ, ਲੋਕ ਸਾਨੂੰ ਬੇਇੱਜ਼ਤ ਨਾ ਕਰਨ। ਬੁੱਢੇ ਹੋ ਗਏ ਤਾਂ ਲੋਕਾਂ ਨੂੰ ਉਹਨਾਂ ਦਾ ਡਰ ਵੀ ਕੋਈ ਨਾ ਰਿਹਾ। ਜਵਾਨ ਪਾਪੀ ਤੋਂ ਡਰ ਹੁੰਦਾ, ਇੱਕ ਬੁੱਢੇ ਵਿਅਕਤੀ ਤੋਂ ਡਰ ਵੀ ਕੋਈ ਨਹੀਂ। ਤਾਂ ਉਹ ਸੋਚਦੇ ਲੋਕਾਂ ਦੇ ਮਨ 'ਚ ਸਾਡੇ ਪ੍ਰਤੀ ਡਰ ਤਾਂ ਖਤਮ ਹੋ ਗਿਆ, ਪਰ ਇਹ ਨਾ ਹੋਵੇ ਕਿ ਇਹ ਸਾਡੀ ਬੇਇੱਜ਼ਤੀ ਕਰਨ ਲੱਗ ਜਾਣ। ਉਹ ਚਾਹੁੰਦੇ ਕਿ ਸਾਡਾ ਇਹ ਸਤਿਕਾਰ ਕਰਨ, ਸਾਨੂੰ ਇਹ ਇੱਜ਼ਤ ਦੇਣ, ਸਾਡਾ ਇਹ ਮਾਣ ਕਰਨ। ਹੁਣ ਮਾਣ ਕਿਸ ਤਰ੍ਹਾਂ ਕਰਨ? ਉਹਨੂੰ ਪਤਾ ਹੈ ਕਿ ਇਹ ਸਾਰੀ ਜ਼ਿੰਦਗੀ ਤਾਂ ਇਹਨਾਂ ਨੇ ਪਾਪਾਂ ਵਿੱਚ ਕੱਢ ਦਿੱਤੀ। ਤਾਂ ਲੋਕਾਂ ਨੂੰ ਧੋਖਾ ਦੇਣ ਵਾਸਤੇ ਉਹ ਧਾਰਮਿਕ ਵਿਅਕਤੀ ਹੋ ਜਾਣ ਦਾ, ਧਾਰਮਿਕ ਵਿਅਕਤੀ ਬਣ ਜਾਣ ਦਾ ਉਹ ਪਖੰਡ ਕਰਨ ਲੱਗ ਜਾਂਦੇ ਆ। ਹੋ ਸਕਦਾ ਹੈ ਕਿ ਲੋਕ ਉਹਨਾਂ ਦੇ ਇਸ ਪਖੰਡ ਤੋਂ ਪ੍ਰਭਾਵਿਤ ਵੀ ਹੋ ਜਾਣ, ਪਰ ਗੌਰ ਨਾਲ ਵੇਖੋ ਤਾਂ ਧਾਰਮਿਕ ਵਿਅਕਤੀ ਦਾ ਜੀਵਨ ਹੀ ਹੋਰ ਹੁੰਦਾ ਹੈ, ਧਾਰਮਿਕ ਵਿਅਕਤੀ ਦੇ ਬੋਲ ਹੀ ਹੋਰ ਹੁੰਦੇ ਹਨ, ਧਾਰਮਿਕ ਵਿਅਕਤੀ ਦਾ ਚਿਹਰਾ ਹੀ ਹੋਰ ਹੁੰਦਾ ਹੈ, ਧਾਰਮਿਕ ਵਿਅਕਤੀ ਦੇ ਕਰਮ ਹੀ ਹੋਰ ਹੁੰਦੇ ਹਨ। ਬਾਹਰੋਂ ਸਾਨੂੰ ਦਿਖਦਾ ਹੋਏਗਾ ਕਿ ਪਾਪੀ ਨੇ ਪਾਪ ਕਰਨੇ ਛੱਡ ਦਿੱਤੇ ਹਨ, ਪਰ ਕੀ ਉਸ ਵਿਅਕਤੀ ਨੇ ਪੁੰਨ ਕਰਨੇ ਸ਼ੁਰੂ ਕਰ ਦਿੱਤੇ ਹਨ ਕਿ ਨਹੀਂ ਕਰ ਦਿੱਤੇ? ਐਸੇ ਵਿਅਕਤੀ ਲੋਕਾਂ ਤੋਂ ਸਤਿਕਾਰ ਪ੍ਰਾਪਤ ਕਰਨ ਵਾਸਤੇ ਪਖੰਡ ਕਰਨਾ ਸ਼ੁਰੂ ਕਰ ਦਿੰਦੇ ਹਨ ਧਾਰਮਿਕ ਹੋਣ ਦਾ। ਐਸੇ ਵਿਅਕਤੀ Ajamal ਦੀ ਜਗ੍ਹਾ ਨਹੀਂ ਲੈ ਸਕਦੇ। Ajamal ਨੇ ਪਾਪਾਂ ਤੋਂ ਤੋਬਾ ਕੀਤੀ, ਉਸ ਨੂੰ ਆਪਣੇ ਪਾਪਾਂ ਦਾ ਅਹਿਸਾਸ ਹੋਇਆ, ਪਰ ਇਸ ਕਰਕੇ ਹੋਇਆ ਕਿਉਂਕਿ ਉਹ ਪਿੱਛੇ ਕਿਤੇ ਜਵਾਨੀ ਦੇ ਵਿੱਚ, ਬਚਪਨ ਦੇ ਵਿੱਚ ਧਾਰਮਿਕ ਕੰਮ ਕਰਨ ਵਾਲਾ, ਧਾਰਮਿਕ ਵਿੱਦਿਆ ਪ੍ਰਾਪਤ ਕਰਨ ਵਾਲਾ, ਗੁਰੂ ਦੇ ਵਚਨ ਸੁਣਨ ਵਾਲਾ ਸੀ। ਉਹ ਸੰਸਕਾਰ ਉਸਦੇ ਚਿੱਤ ਵਿੱਚ ਕਿਤੇ ਦੱਬੇ ਹੋਏ ਸਨ। ਅੰਤਕਾਲ ਜਦੋਂ ਉਹਨੇ ਆਪਣੀ ਮੌਤ ਨੂੰ ਸਾਹਮਣੇ ਵੇਖਿਆ, ਤਦ ਉਸਨੇ ਉਹ ਜਿਹੜੇ ਸੰਸਕਾਰ ਸੀ ਉਹਦੇ ਸਾਹਮਣੇ ਪ੍ਰਗਟ ਹੋ ਗਏ। ਉਸਦੇ ਦੱਬੇ ਹੋਏ ਸੰਸਕਾਰ ਉਹਦੇ ਚਿੱਤ ਵਿੱਚ ਦੱਬੇ ਹੋਏ ਸਨ, ਉਹਦੇ ਸਾਹਮਣੇ ਪ੍ਰਗਟ ਹੋ ਗਏ। ਗੁਰੂ ਤੇਗ ਬਹਾਦਰ ਸਾਹਿਬ ਦਾ ਫਰਮਾਨ ਹੈ, Ajamal ਕੋ ਅੰਤਕਾਲ ਮੈਂ ਨਾਰਾਇਣ ਸੁਧ ਆਈ, ਜਾਂ ਗਤ ਕੋ ਜੋਗੀਸੁਰ ਬਾਛਤ ਸੋ ਗਤ ਛਿਨ ਮੈਂ ਪਾਈ। ਅੰਤਕਾਲ ਦੇ ਵਿੱਚ ਉਸਨੂੰ ਨਾਰਾਇਣ ਦੀ ਸੁਧ ਆਈ, ਯਾਦ ਆਇਆ ਉਸਨੂੰ ਕਿ ਪ੍ਰਮਾਤਮਾ ਹੈ, ਪਰ ਜੋ ਵੀ ਉਸਨੂੰ ਯਾਦ ਆਇਆ ਉਹ ਸੱਚੇ ਦਿਲੋਂ ਯਾਦ ਆਇਆ, ਤਾਂ ਜਾ ਕੇ ਉਸਨੂੰ ਉਹ ਪਦਵੀ ਮਿਲੀ ਜਿਹੜੀ ਪਦਵੀ ਯੋਗੀ, ਵੱਡੇ ਵੱਡੇ ਜੋਗੀ ਜਿਹੜੇ ਨੇ ਉਸ ਪਦਵੀ ਨੂੰ ਪ੍ਰਾਪਤ ਕਰਨ ਵਾਸਤੇ ਤਰਸਦੇ ਹਨ। ਉਹ ਪਦਵੀ Ajamal ਨੂੰ ਮਿਲ ਗਈ ਕਿਉਂਕਿ ਉਸਨੇ ਸੱਚੇ ਦਿਲੋਂ ਪਸ਼ਚਾਤਾਪ ਕੀਤਾ। ਲੇਕਿਨ ਇਹ ਜੋ ਅਸੀਂ ਲੋਕ ਆਪਣੇ ਆਸ-ਪਾਸ ਦੇਖ ਰਹੇ ਹਾਂ, ਜਿਹਨਾਂ ਨੇ ਸਾਰੀ ਉਮਰ ਪਾਪ ਕੀਤੀ, ਕਿਸੇ ਦੀ ਧੀ ਭੈਣ ਨੂੰ ਧੀ ਭੈਣ ਨਾ ਸਮਝਿਆ, ਲੋਕਾਂ ਦੀਆਂ ਜ਼ਮੀਨਾਂ ਨੂੰ ਹੜਪਿਆ, ਲੋਕਾਂ ਦੇ ਧਨ, ਲੋਕਾਂ ਦੀਆਂ ਕਿਸੇ ਵੀ ਪ੍ਰਕਾਰ ਦੀ ਜਾਇਦਾਦ ਉਸ ਨੂੰ ਹੜਪਿਆ, ਲੋਕਾਂ ਨੂੰ ਬਦਨਾਮ ਕੀਤਾ, ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਝੂਠੀਆਂ ਗੱਲਾਂ ਬਣਾਈਆਂ। ਹੁਣ ਬੁੱਢੇ ਬਾਰੇ ਉਹਨਾਂ ਦੀ ਕੌਣ ਇੱਜ਼ਤ ਕਰੇ? ਬੁੱਢੇ ਬਾਰੇ ਉਹਨਾਂ ਤੋਂ ਡਰਦਾ ਵੀ ਕੋਈ ਨਹੀਂ। ਹੁਣ ਉਹ ਇਸ ਸਥਿਤੀ ਵਿੱਚ ਵੀ ਨਹੀਂ ਹਨ ਕਿ ਉਹ ਬਦਮਾਸ਼ੀ ਕਰ ਸਕਣ, ਤਾਂ ਉਹ ਪਖੰਡ ਕਰਦੇ ਹਨ ਧਾਰਮਿਕ ਵਿਅਕਤੀ ਹੋਣ ਦਾ। ਪਰ ਇਹ ਪਖੰਡ ਕੁਝ ਲੋਕਾਂ ਨੂੰ ਵੀ ਸ਼ਾਇਦ ਧੋਖਾ ਦੇਣ ਵਿੱਚ ਕਾਮਯਾਬ ਹੋ ਜਾਏ, ਪਰ ਪ੍ਰਭੂ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਪ੍ਰਮਾਤਮਾ ਸਾਡੇ ਹਿਰਦੇ ਵਿੱਚ, ਸਭ ਦੇ ਹਿਰਦੇ 'ਚ ਵਸਦਾ ਹੈ ਤੇ ਉਹ ਹਰੇਕ ਦੇ ਦਿਲ ਦੀ ਜਾਣਦਾ ਹੈ, ਕਿਸ ਦੇ ਅੰਤঃਕਰਨ ਵਿੱਚ, ਕਿਸ ਦੇ ਮਨ ਵਿੱਚ, ਕਿਸੇ ਦੇ ਚਿੱਤ ਵਿੱਚ ਕੀ ਚੱਲ ਰਿਹਾ ਹੈ, ਪ੍ਰਮਾਤਮਾ ਨੂੰ ਪਤਾ ਹੀ ਹੁੰਦਾ ਹੈ। ਲੋਕਾਂ ਨੂੰ ਧੋਖਾ ਦੇਣ ਵਾਸਤੇ ਪਖੰਡ ਕੀਤਾ ਜਾ ਸਕਦਾ ਹੈ। ਧਾਰਮਿਕ ਵਿਅਕਤੀ ਹੋਣ ਦਾ ਪਖੰਡ ਕਰਕੇ ਲੋਕਾਂ ਨੂੰ ਧੋਖਾ ਦੇਣ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਜਾ ਸਕਦੀ ਹੈ, ਪਰ ਪ੍ਰਮਾਤਮਾ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। Ajamal ਵਾਲੀ ਕਥਾ ਤੋਂ ਇਹੀ ਸੰਕੇਤ ਮਿਲਦਾ ਕਿ ਪਸ਼ਚਾਤਾਪ ਕਰੋ ਤਾਂ ਸੱਚੇ ਦਿਲੋਂ ਕਰੋ। ਉਸ ਤੋਂ ਬਾਅਦ ਪਸ਼ਚਾਤਾਪ ਕਰਕੇ ਉਸ ਪਸ਼ਚਾਤਾਪ ਤੋਂ ਬਾਅਦ ਪ੍ਰਮਾਤਮਾ ਦਾ ਨਾਮ ਸਿਮਰਨ ਕਰਨਾ ਹੈ ਤਾਂ ਸੱਚੇ ਦਿਲੋਂ ਕਰਨਾ ਹੈ। ਪੁੰਨ ਕਰਮ ਕਰਨੇ ਨੇ ਤਾਂ ਸੱਚੇ ਦਿਲੋਂ ਕਰਨੇ ਨੇ, ਤਾਂ ਹੀ ਸਫਲਤਾ ਮਿਲੇਗੀ, ਤਾਂ ਹੀ ਪ੍ਰਭੂ ਦੀ ਬਖਸ਼ਿਸ਼ ਪ੍ਰਾਪਤ ਹੋਏਗੀ। ਇੰਨੇ ਵਿਚਾਰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।